Rajvir Jawanda ਦੀ ਆਖਰੀ ਫਿਲਮ Yamla ਅਠਾਈ ਨਵੰਬਰ ਨੂੰ ਆਉਣੀ ਹੈ, ਲੇਕਿਨ ਉਸ ਤੋਂ ਪਹਿਲਾਂ ਫਿਲਮ ਦਾ ਜਦ ਟ੍ਰੇਲਰ ਲਾਂਚ ਕੀਤਾ ਗਿਆ, ਉਸ ਦੌਰਾਨ ਜਦ ਰਾਜਵੀਰ ਦੇ ਮਾਤਾ ਜੀ ਫਿਲਮ ਬਾਰੇ ਗੱਲ ਕਰ ਰਹੇ ਸੀ ਤਾਂ ਉਹ ਆਪਣੇ ਹੰਝੂ ਨਹੀਂ ਰੋਕ ਪਾਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਨੂੰ ਸਾਰਿਆਂ ਭੈਣਾਂ ਭਰਾਵਾਂ ਨੂੰ, ਬੱਚੇ ਬੱਚੀਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਦੇਸ਼ ਪਰਦੇਸ ਬੈਠੇ ਪੰਜਾਬੀਆਂ ਨੂੰ, ਮੇਰੇ ਪੁੱਤ Rajvir Jawanda ਦੀ Yamla movie ਨੂੰ ਸਾਰੇ ਪਰਿਵਾਰਾਂ ਸਮੇਤ ਦੇਖਣ ਜਾਇਓ। ਬੇਸ਼ੱਕ ਮੇਰਾ ਪੁੱਤ ਇਸ ਦੁਨੀਆ ਤੋਂ ਚਲਿਆ ਗਿਆ ਹੈ, ਪਰ ਮੈਨੂੰ ਹਮੇਸ਼ਾ ਹੀ ਇਹ ਲੱਗਦਾ ਵੀ ਨਹੀਂ, ਮੇਰਾ ਪੁੱਤ ਮੇਰੇ ਨਾਲ। ਧੰਨਵਾਦ।
ਅੱਜ ਹੁਣ ਆਪਾਂ ਸਾਰੇ ਬੈਠ ਕੇ ਟ੍ਰੇਲਰ ਦੇਖਦੇ ਹਾਂ ਤੇ ਉਸ ਤੋਂ ਬਾਅਦ ਅਗਲੀ ਕਾਰਵਾਈ। ਆਪਾਂ ਕੁਝ ਕਹਿਣਾ ਚਾਹੁੰਦੇ ਸੀ? ਅਮਾਨਤ, ਤੁਸੀਂ ਬੋਲਣਾ ਚਾਹੁੰਦੇ ਹੋ? ਟ੍ਰੇਲਰ ਤੋਂ ਬਾਅਦ ਬੋਲੋ। ਠੀਕ ਹੈ, ਅਮਾਨਤ ਟ੍ਰੇਲਰ ਤੋਂ ਬਾਅਦ ਬੋਲੂਗੀ ਆਪਣੀ ਧੀ। ਆਜੋ ਆਪਾਂ ਹੁਣ ਸਾਰੇ ਮਿਲ ਕੇ ਤੇ ਆਪਾਂ ਟ੍ਰੇਲਰ ਦੇਖਦੇ ਹਾਂ, ਸਾਡੇ ਉਸ ਫਨਕਾਰ ਦੀ ਅਦਾ ਦੇਖਦੇ ਹਾਂ ਜੋ ਉਹਨੇ ਇੱਕ ਲੰਬੀ ਮਿਹਨਤ ਰਕੇਸ਼ ਭਾਵਰਾ ਨਾਲ ਵਰਕਸ਼ਾਪਾਂ 'ਚ ਹੈ, ਸਾਰੇ ਆਰਟਿਸਟਾਂ ਨਾਲ ਜੋ ਕੋਲੈਬੋਰੇਟ ਸੀ, ਉਹਨਾਂ ਦੀ ਯੂਨੀਅਨ ਦੀ ਤਰ੍ਹਾਂ ਇਹ ਕੰਮ ਕੀਤਾ। ਆਜੋ ਰਲ ਮਿਲ ਕੇ ਆਪਾਂ ਉਸ ਸਾਰੀ ਫਿਲਮ ਨੂੰ ਦੇਖਦੇ ਹਾਂ, ਉਹਦਾ ਨਿਚੋੜ ਦੇਖਦੇ ਹਾਂ ਬੇਸਿਕਲੀ ਆਪਾਂ ਟ੍ਰੇਲਰ। ਸੋ ਅਠਾਈ ਤਰੀਕ ਨੂੰ ਚੇਤੇ ਰੱਖਿਓ ਮੇਰੇ ਭਰਾ, ਅਠਾਈ ਨਵੰਬਰ ਨੂੰ ਸਾਰੇ ਸਿਨੇਮਾ ਘਰਾਂ ਦੇ ਵਿੱਚ ਇਸ ਫਿਲਮ ਨੇ ਰਿਲੀਜ਼ ਹੋ ਜਾਣਾ। ਤੇ ਪਰਸਨਲ ਲੈਵਲ ਤੇ ਜਿੱਥੋਂ ਜਿੱਥੋਂ ਵੀ ਤੁਸੀਂ ਆਏ ਹੋ ਸਾਰੇ, ਤੁਹਾਡੇ ਪਿੰਡਾਂ ਸ਼ਹਿਰਾਂ ਦਾ ਕੋਈ ਵੀ ਪਰਿਵਾਰ ਐਸਾ ਰਹਿਣਾ ਨਹੀਂ ਚਾਹੀਦਾ, ਕਿਉਂਕਿ ਰਾਜਵੀਰ ਆਪਣਾ ਉਹ ਕਲਾਕਾਰ ਹੈ। ਇੱਕ ਹੁੰਦਾ ਕਿ ਯੰਗਸਟਰ ਦੇ ਵਿੱਚ, ਇਕੱਲੇ ਮੁੰਡੇ ਕੁੜੀਆਂ ਦੇ ਵਿੱਚ ਇੱਕ ਲੋਕਪ੍ਰਿਯਤਾ ਬਣਦੀ ਹੈ ਸਾਡੀ, ਉਹ ਪਰਿਵਾਰਾਂ ਤੱਕ ਸੀ। ਸਾਡੇ ਗ੍ਰੈਂਡ ਪੇਰੈਂਟਸ, ਦਾਦੇ ਦਾਦੀਆਂ ਰਾਜਵੀਰ ਨੂੰ ਬਹੁਤ ਮੋਹ ਕਰਦੇ ਆ। ਸਾਡੇ ਮਾਂ ਪਿਓ, ਪੀੜ੍ਹੀ ਸਾਡੀ ਜਿਹੜੀ ਸੱਠ ਪਲੱਸ ਵਾਲੀ ਹੈ, ਪੰਜਾਹ ਪਲੱਸ ਵਾਲੀ, ਉਹ ਬਹੁਤ ਮੋਹ ਕਰਦੇ ਆ, ਕਿਉਂਕਿ ਵਿਆਹਾਂ 'ਚ ਜਾ ਕੇ ਉਹ ਪਰਿਵਾਰ ਦਾ ਜੀ ਬਣ ਕੇ ਹੀ ਪਰਫਾਰਮੈਂਸ ਦਿੰਦਾ ਸੀ ਜਿੱਥੇ ਜਿੱਥੇ ਵੀ ਜਾਂਦਾ ਸੀ। ਤਾਂ ਹੁਣ ਤਾਂ ਆਲਮ ਇਹ ਹੋਇਆ ਪਿਆ ਸੀ ਕਿ ਹਰ ਵਿਆਹ ਦੇ ਵਿੱਚ, ਹਰ ਪਰਿਵਾਰ ਦੇ ਵਿੱਚ ਦੂਜੀ ਵਾਰੀ, ਤੀਜੀ ਵਾਰੀ ਇਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ ਸੀ ਕਿ ਘਰ ਦੇ ਬਜ਼ੁਰਗ ਆਪ ਮੁਹਾਰੇ ਬੋਲ ਦਿੰਦੇ ਸੀ ਕਿ ਯਾਰ ਸਾਨੂੰ ਉਹ ਮੁੰਡਾ ਗਾਉਣਾ ਤਾਂ ਬਾਅਦ ਦੀ ਗੱਲ ਹੈ, ਸਾਨੂੰ ਖੜਾ ਹੀ ਸੋਹਣਾ ਲੱਗੀ ਜਾਂਦਾ। ਐਡਾ ਜੁੱਸਾ ਸਾਡੇ ਉਸ ਭਰਾ ਦਾ, ਇੰਨਾ ਉਹਦਾ ਆਪਣੀ ਡਰੈਸ ਨੂੰ ਲੈ ਕੇ ਹੈ, ਹੋਟਲਾਂ 'ਚ ਜਾ ਕੇ ਆਪ ਚਾਦਰੇ ਪ੍ਰੈਸ ਕਰਦਾ ਹੁੰਦਾ ਸੀ। ਹਾਲਾਂਕਿ ਸਾਰੀ ਟੀਮ ਸੀ, ਰਣਜੀਤ ਹੋਣੀ, ਸੁਖਦਰਸ਼ਨ ਬੈਠਾ, ਸਾਰੇ ਭਰਾ ਉਹਦੀਆਂ ਬਾਹਾਂ ਨੇ, ਬਾਈ ਜਸਵੀਰਪਾਲ ਹੋਣੀ ਬੈਠੇ ਆ, ਹੈਂ, ਤਾਂ ਸਾਰੇ ਬਹੁਤ ਉਹਦਾ ਧਿਆਨ ਰੱਖਦੇ ਸੀ। ਪਰ ਉਹਨੂੰ ਆਪਣੇ ਕੰਮ ਨਾਲ ਇਸ਼ਕ ਹੀ ਇੰਨਾ ਸੀ ਕਿ ਚੱਕ ਕੇ ਪ੍ਰੈਸਾਂ ਵੀ ਉਹ ਆਪ ਕਰਨ ਲੱਗ ਜਾਂਦਾ ਸੀ, ਨਹੀਂ ਕੋਈ ਵਲ ਨਾ ਰਹਿ ਜੇ। ਹੈ ਬੜੀਆਂ ਯਾਦਾਂ ਨੇ। ਕੋਈ ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਇਵੈਂਟਸ ਨੇ ਜਿਹੜੇ ਬਾਈ ਜੀ ਹੋਰਾਂ ਵੱਲੋਂ ਆਰਗੇਨਾਈਜ਼ ਕੀਤੇ ਗਏ ਆ। ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਜਾਂ ਪੰਜਾਬ ਯੂਨੀਵਰਸਿਟੀ ਵੀ ਚੱਲਾਂਗੇ, ਉੱਥੇ ਥੋੜ੍ਹਾ ਮਾਹੌਲ ਸੁਖਾਵਾਂ ਹੋ ਜੇ। ਅੰਮ੍ਰਿਤਸਰ ਵਾਲੇ ਪਾਸੇ ਵੀ ਜਾਵਾਂਗੇ, ਬਠਿੰਡੇ ਵਾਲੇ ਪਾਸੇ ਵੀ। ਸੋ ਬਹੁਤ ਤਰ੍ਹਾਂ ਦੇ ਇਸ ਤਰ੍ਹਾਂ ਦੇ ਇਵੈਂਟਸ ਨੇ ਤੇ ਤੁਸੀਂ ਵੀ ਪਰਸਨਲ ਲੈਵਲ ਤੇ ਆਪਣੇ ਸੋਸ਼ਲ ਮੀਡੀਆ ਤੇ ਐਂਡ ਪ੍ਰੋਪਰ ਐਕਟਿਵ ਰਹੋ ਮੇਰੇ ਭਰਾ, ਕਿ ਹੁਣ ਅਠਾਈ ਤਰੀਕ ਤੱਕ ਆਪਾਂ ਨੂੰ ਹੋਰ ਨਾ ਕੁਝ ਦਿਖੇ ਸੋਸ਼ਲ ਮੀਡੀਆ ਤੇ, ਆਪਾਂ ਰਾਜਵੀਰ ਦੀ ਫਿਲਮ ਨੂੰ ਐਨ ਮੁਕਾਮ ਤੇ ਲੈ ਕੇ ਜਾਈਏ।